ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜ ਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮੇਜ਼ਬਾਨ ਸ਼ਬੀਰ ਜੀ ਅੰਗ ਰੰਗ ਚੱਜ ਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੁਹਾਡਾ ਬਹੁਤ ਭਲੇਵਾ ਕਿ ਤੁਸੀਂ ਚੱਜ ਦੀ ਗੱਲ ਦੇ ਵਿੱਚ ਜਿਹੜਾ ਹੈ ਮੋਹ ਲੈ ਰਹੇ ਹੋ ਤੇ ਇਸ ਤੇ ਗੱਲ ਵੀ ਕਰ ਰਹੇ ਹੋ। ਤੇ ਤੁਸੀਂ ਪੁੱਛਿਆ ਹੈ ਕਿ ਇਹ ਜਿਹੜੀ ਹੈ ਫਿਲਾਸਫੀ ਜਿਹੜੀ ਹੈ ਕਿਸੇ ਨਜ਼ਰੀਏ ਦੀ, ਉਸ ਤੇ ਜਿਹੜਾ ਹੈ ਉਹ ਤੁਸੀਂ ਥੋੜ੍ਹੀ ਜਿਹੀ ਗੱਲਬਾਤ ਜਿਹੜੀ ਹੈ ਕਰੋ। ਤੇ ਮੈਂ ਇਹ ਦੱਸਦਾ ਜਾਵਾਂ ਕਿ ਤੁਹਾਡਾ ਕੋਈ ਵੀ ਨਜ਼ਰੀਆ ਹੈ, ਕੋਈ ਵੀ ਹਯਾਤੀ ਦੇ ਬਾਰੇ ਨਜ਼ਰੀਆ ਹੈ, ਉਹ ਦੋ ਫ- ਜਿਹੜੀਆਂ ਫਿਲਾਸਫੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਦੇ ਨਾਲ ਜਿਹੜਾ ਹੈ ਉਹ ਜੁੜਿਆ ਹੁੰਦਾ ਹੈ। ਤੁਸੀਂ ਭਾਵੇਂ ਉਸ ਦਾ ਇਜ਼ਹਾਰ ਕਰੋ ਤੇ ਭਾਵੇਂ ਜਿਹੜਾ ਹੈ ਉਹ ਨਾ ਕਰੋ। ਜੇ ਤੇ ਤੁਹਾਡਾ ਨਜ਼ਰੀਆ ਇਹ ਹੈ ਕਿ ਇਹ ਦੁਨੀਆ ਦੇ ਉੱਤੇ ਜੋ ਵੀ ਵਾਪਰਦਾ ਪਿਆ ਹੈ, ਜੋ ਵੀ ਹੋਣੀ ਹੋ ਰਹੀ ਹੈ, ਇਹ ਇਹ ਨਿਜ਼ਾਮ ਜਿਹੜਾ ਵੀ ਚੱਲ ਰਿਹਾ ਹੈ, ਇਹ ਇੱਕ ਤੈਅਸ਼ੁਦਾ ਹੈ ਔਰ ਇਸ ਨੂੰ ਬਣਾਇਆ ਜਾਂਦਾ ਹੈ ਔਰ ਇਸ ਨੂੰ ਜਿਹੜਾ ਹੈ ਉਹ ਚਲਾਇਆ ਜਾਂਦਾ ਹੈ। ਔਰ ਇਹ ਹਰ ਚੀਜ਼ ਦਾ, ਹਰ ਹੋਣੀ ਦਾ, ਹਰ ਵਾਕਿਆ ਦਾ ਕੋਈ ਨਾ ਕੋਈ ਸਬਬ ਹੈ, ਕੋਈ ਨਾ ਕੋਈ ਕਾਰਨ ਹੈ ਜਿਹਦੀ ਵਜ੍ਹਾ ਤੋਂ ਉਹ ਜਿਹੜਾ ਹੈ ਨਾ ਉਹ ਹੋ ਰਿਹਾ ਹੈ। ਤੇ ਇਹ ਇਹ ਜਿਹੜਾ ਹੈ ਇਸ ਨੂੰ ਔਰ ਇਨਸਾਨ ਜਿਹੜਾ ਹੈ ਉਹ ਆਪਣੇ ਮਸਾਇਲ ਨੂੰ ਸਮਝ ਵੀ ਸਕਦਾ ਹੈ, ਆਪਣੇ ਆਲ ਦੁਆਲੇ ਨੂੰ ਸਮਝ ਵੀ ਸਕਦਾ ਹੈ, ਫਿਰ ਆਪਣੀ ਸਮਝ ਦੇ ਮੁਤਾਬਕ ਇਸ ਦੇ ਵਿੱਚ ਮੁਦਾਖਲਤ ਵੀ ਕਰ ਸਕਦਾ ਹੈ ਤੇ ਫਿਰ ਇਹ ਇਸ ਨੂੰ ਸਮਝ ਕੇ ਤੇ ਫਿਰ ਇਸ ਤੋਂ ਆਪਣੇ ਜਿਹੜੇ ਮਨ ਭਾਉਂਦੇ ਜਿਹੜੇ ਤੱਤ ਨੇ ਉਹ ਵੀ ਜਿਹੜੇ ਨੇ ਉਹ ਕੱਢ ਸਕਦਾ ਹੈ ਔਰ ਕਈ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਣੀ ਸਹੂਲਤ ਲਈ ਜਿਹੜਾ ਹੈ ਉਸ ਨੂੰ ਇਜਾਦ ਕਰ ਸਕਦਾ ਹੈ। ਸੋ ਇਹ ਜਿਹੜੀ ਸੋਚ ਹੈ, ਇਹ ਮਾਦੀ ਸੋਚ ਜਿਹੜੀ ਹੈ ਉਹ ਕਹਿ ਕਹਿਲਾਉਂਦੀ ਹੈ ਔਰ ਜਿਹੜਾ ਬੰਦਾ ਇਸ ਸੋਚ ਨੂੰ ਮੰਨਦਾ ਹੈ ਉਸ ਨੂੰ ਜਿਹੜਾ ਹੈ ਉਹ ਮਾਦਾ ਪ੍ਰਸਤ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਦੂਸਰੀ ਜਿਹੜੀ ਵਿਚਾਰਧਾਰਾ ਹੈ ਉਹ ਹੈ ਕਿ ਇਸ ਇਹ ਜਿਹੜੀ ਕਾਇਨਾਤ ਜਿੰਨੀ ਵੀ ਹੈ ਇਹ ਇੱਕ ਸੁਪਰੀਮ ਕੂਵਤ ਹੈ ਜਿਹੜੀ ਕਿ ਅਕਲ ਤੋਂ ਮਾਵਰਾ ਹੈ, ਉਹ ਇਸ ਨੂੰ ਜਿਹੜੀ ਹੈ ਉਹ ਚਲਾ ਰਹੀ ਹੈ। ਉਹ ਉਸਦੀ ਮਰਜ਼ੀ ਹੈ ਕਿ ਇਸ ਨੂੰ ਇਹਦੇ ਅੰਦਰ ਕੋਈ ਤਬਦੀਲੀ ਕਰ ਦੇਵੇ ਜਾਂ ਉਹ ਤਬਦੀਲੀ ਕਰਨ ਦੇ ਕਾਬਿਲ ਹੈ। ਸੇ ਲਿਹਾਜ਼ਾ ਉਹਦੀ ਮਰਜ਼ੀ ਹੈ ਕਿ ਇਸ ਨੂੰ ਜਿਹੜਾ ਹੈ ਉਹ ਜਿਸ ਤਰ੍ਹਾਂ ਮਰਜ਼ੀ ਚਲਾਵੇ ਔਰ ਉਹ ਕਿਸੇ ਖਾਸ ਬੰਦੇ ਤੇ ਮਿਹਰਬਾਨ ਹੁੰਦੀ ਹੈ ਤੇ ਉਸ ਨੂੰ ਜਿਹੜਾ ਹੈ ਰਹਿਨੁਮਾ ਦੇ ਤੌਰ ਤੇ ਜਿਹੜਾ ਹੈ ਦੁਨੀਆ ਦੇ ਸਾਹਮਣੇ ਪੇਸ਼ ਕਰ ਦਿੰਦੀ ਹੈ ਔਰ ਉਹ ਜਿਹੜਾ ਰਹਿਨੁਮਾ ਹੈ ਆਪਣੀ ਸੁਪਰੀਮ ਤਾਕਤ ਕੋਲ ਰਹਿਨੁਮਾਈ ਲੈ ਕੇ ਤੇ ਲੋਕਾਂ ਨੂੰ ਜਿਹੜਾ ਹੈ ਉਹ ਚਲਾਉਂਦਾ ਹੈ। ਸੋ ਇਸ ਬੰਦ ਦੀ ਜਿਹੜੀ ਸੋਚ ਹੈ ਇਸ ਨੂੰ ਖਿਆਲ ਪ੍ਰਸਤੀ ਜਿਹੜੀ ਹੈ ਉਹ ਕਿਹਾ ਜਾਂਦਾ ਹੈ। ਇਸ ਨੂੰ ਇਸ ਦੇ ਜਿਹੜੇ ਜੇ ਤੁਸੀਂ ਇਸ ਸੋਚ ਦੇ ਨਤੀਜੇ ਨੂੰ ਤੁਸੀਂ ਜਾਣਨਾ ਹੋਵੇ ਕਿ ਕਿਹੜੀ ਸੋਚ ਜਿਹੜੀ ਹੈ ਉਹ ਪੱਕੀ ਹੈ, ਤੇ ਤੁਸੀਂ ਇਹ ਇੱਕ ਮਿਸਾਲ ਦੇ ਮੈਂ ਤੁਹਾਨੂੰ ਪੇਸ਼ ਕਰ ਦੇਣਾ, ਉੱਥੋਂ ਤੁਸੀਂ ਜਿਹੜਾ ਨਾ ਤੁਹਾਨੂੰ ਇਸ ਦੀ ਜਿਹੜੀ ਨਾ ਉਹ ਸਮਝ ਆ ਜਾਏਗੀ। ਜੇ ਅਸੀਂ ਇੱਕ ਪਰਦੇ ਦੇ ਪਿੱਛੇ ਕੋਈ ਚੀਜ਼ ਮੌਜੂਦ ਹੈ ਔਰ ਅਸੀਂ ਦਸ ਬੰਦਿਆਂ ਨੂੰ ਸਵਾਲ ਕਰੀਏ ਕਿ ਇਸ ਪਰਦੇ ਦੇ ਪਿੱਛੇ ਕਿਹੜੀ ਸ਼ੈ ਮੌਜੂਦ ਹੈ, ਤੇ ਉਹਨਾਂ ਦਸਾਂ ਬੰਦਿਆਂ ਦਾ ਜਵਾਬ ਜਿਹੜਾ ਹੈ ਉਹ ਮੁਖ਼ਤਲਿਫ ਹੋਏਗਾ। ਹੋ ਸਕਦਾ ਹੈ ਦੋ ਤਿੰਨ ਬੰਦਿਆਂ ਦਾ ਜਿਹੜਾ ਜਵਾਬ ਹੈ ਉਹ ਇੱਕ ਹੋਵੇ, ਔਰ ਜਦੋਂ ਅਸੀਂ ਪਰਦਾ ਹਟਾਈਏ ਤੇ ਹੋ ਸਕਦਾ ਹੈ ਕਿ ਉਹ ਦਸਾਂ ਬੰਦਿਆਂ ਦੇ ਜਵਾਬ ਹੀ ਜਿਹੜੇ ਨੇ ਉਹ ਗਲਤ ਹੋਣ। ਇਹ ਵੀ ਹੋ ਸਕਦਾ ਹੈ ਕਿ ਕਿਸੇ ਇੱਕ ਬੰਦੇ ਦਾ ਜਵਾਬ ਜਿਹੜਾ ਹੈ ਉਹ ਸਹੀ ਹੋਵੇ, ਲੇਕਿਨ ਇਹ ਸਹੀ ਜਵਾਬ ਵੀ ਜਿਹੜਾ ਹੈ ਇਹ ਤੁਕਬੰਦੀ ਜਿਹੜੀ ਹੈ ਉਹ ਕਹਿਲਾਂਦਾ ਹੈ। ਲੇਕਿਨ ਜੇ ਅਸੀਂ ਪਰਦਾ ਹਟਾ ਦਈਏ ਤੇ ਦਸ ਬੰਦਿਆਂ ਕੋਲ ਪੁੱਛੀਏ ਕਿ ਇਹ ਕੀ ਹੈ, ਤਾਂ ਸਾਹਮਣੇ ਜਿਹੜੀ ਚੀਜ਼ ਹੋਏਗੀ ਦਸਾਂ ਬੰਦਿਆਂ ਦਾ ਇੱਕੋ ਹੀ ਜਵਾਬ ਹੋਏਗਾ ਕਿ ਇਹ ਇਸ ਦਾ ਇਹ ਨਾਂ ਹੈ। ਸੋ ਜਿਹੜੀ ਚੀਜ਼ ਨੂੰ ਅਸੀਂ ਖਿਆਲ ਦੇ ਨਾਲ ਪੇਸ਼ ਕਰਦੇ ਹਾਂ ਔਰ ਉਸ ਦੀ ਕੋਈ ਪੱਕੀ ਪੀੜੀ ਨੀਂਹ ਨਹੀਂ ਹੁੰਦੀ, ਉਸ ਨੂੰ ਮਸਲਨ ਅਸਰ ਅਸ ਕੋਈ ਸਾਨੂੰ ਸਵਾਲ ਕਰੇ ਤੇ ਸਾਨੂੰ ਉਹਦਾ ਕੋਈ ਪੱਕਾ ਪੀੜਾ ਜਵਾਬ ਨਾ ਹੋਵੇ, ਅਸੀਂ ਕਹਿੰਦੇ ਹਾਂ, ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਸਾਨੂੰ ਇਹਦੇ ਬਾਰੇ ਨਹੀਂ ਪਤਾ, ਤੇ ਅਸੀਂ ਇਹ ਕਹਿ ਦਿੰਦੇ ਹਾਂ ਕਿ ਮੇਰਾ ਖਿਆਲ ਹੈ ਕਿ ਇਹ ਮਾਮਲਾ ਇੰਜ ਹੈ। ਸੋ ਇਹ ਹੋ ਸਕਦਾ ਹੈ ਕਿ ਉਹ ਜਿਹੜਾ ਤੁਸੀਂ ਕਿਹਾ ਕਿ ਮੇਰਾ ਖਿਆਲ ਇੰਜ ਹੈ ਉਹ ਦਰੁਸਤ ਹੋ ਜਾਵੇ, ਮੁਮਕਿਨ ਹੈ, ਲੇਕਿਨ ਇਹ ਜਿਹੜਾ ਹੈ ਅਕਸਰ ਤੁਸੀਂ ਦੇਖਿਆ ਗਿਆ ਕਿ ਇਹ ਗਲਤ ਹੁੰਦਾ। ਲੇਕਿਨ ਜਿਹੜੀ ਤੁਸੀਂ ਜਾਣਕਾਰੀ, ਦਰੁਸਤ ਜਾਣਕਾਰੀ ਦੇ ਉੱਤੇ ਜਿਹੜਾ ਤੁਸੀਂ ਤਜਜ਼ੀਆ ਪੇਸ਼ ਕਰਦੇ ਹੋ, ਉਹ ਤਜਜ਼ੀਆ ਜਿਹੜਾ ਨਾ ਉਹ ਸਹੀ ਨਿਕਲਦਾ ਹੈ। ਉਹਦੀ ਵਜ੍ਹਾ ਕੀ ਹੁੰਦੀ ਹੈ ਕਿ ਇੱਕ ਮਾਮਲੇ ਨੂੰ ਤੁਸੀਂ ਮਾਦੀ ਅੱਖ ਦੇ ਨਾਲ ਜਿਹੜਾ ਹੈ ਉਹ ਦੇਖਦੇ ਹੋ। ਤੁਸੀਂ ਕਹਿੰਦੇ ਹੋ ਕਿ ਨਹੀਂ, ਜਦ ਤੱਕ ਦਰੁਸਤ ਜਾਣਕਾਰੀ ਜਿਹੜੀ ਹੈ ਉਹ ਮੇਰੇ ਕੋਲ ਨਹੀਂ ਆਏਗੀ, ਮੈਂ ਇਸ ਤੇ ਗੱਲ ਨਹੀਂ ਕਰਾਂਗਾ। ਦੂਸਰਾ ਬੰਦਾ ਜਿਹੜਾ ਹੈ ਉਹ ਜਿਹੜਾ ਹੈ ਉਹ ਸਮਝਦਾ ਹੈ ਕਿ ਉੱਤੇ ਕੋਈ ਖਾਸ ਮਿਹਰਬਾਨੀ ਹੈ, ਲਿਹਾਜ਼ਾ ਉਹ ਕਹਿੰਦਾ ਕਿ ਮੇਰੇ ਖਿਆਲ ਦੇ ਵਿੱਚ ਇਹ ਮਾਮਲਾ ਇੰਜ ਹੈ। ਉਹ ਮਾਮਲਾ ਜਿਸ ਵੇਲੇ ਸਾਹਮਣੇ ਆਏਗਾ ਤੇ ਫਿਰ ਹੀ ਉਸ ਦੇ ਬਾਰੇ ਜਿਹੜਾ ਹੈਗਾ। ਲੇਕਿਨ ਜਿਹੜਾ ਆਦਮੀ ਦਰੁਸਤ ਜਾਣਕਾਰੀ ਲਿਆ ਰਿਹਾ ਹੈ ਉਹ ਕਈ ਚੀਜ਼ਾਂ ਜਿਹੜੀਆਂ ਨੇ ਉਹਦੇ ਨਾਲ ਬਣਾ ਲੈਂਦਾ ਹੈ, ਕਈ ਚੀਜ਼ਾਂ ਉਹਦੇ ਨਾਲ ਕ੍ਰੀਏਟ ਕਰ ਲੈਂਦਾ ਹੈ ਉਸ ਮਾਲੂਮਾਤ ਦੀ ਬੁਨਿਆਦ ਦੇ ਉੱਤੇ। ਸੋ ਅਸੀਂ ਦੇਖਦੇ ਹਾਂ ਕਿ ਦੁਨੀਆ ਭਰ ਦੇ ਵਿੱਚ ਜਿਹੜੀ ਤਰੱਕੀ ਹੋਈ ਹੈ ਉਸ ਦੇ ਵਿੱਚ ਜਿਹੜੀ ਮਾਦੀ ਫਿਲਾਸਫੀ ਹੈ ਉਹਦੀ ਵਜ੍ਹਾ ਤੋਂ ਹੋਈ ਹੈ, ਕਿਉਂਕਿ ਮਾਦੀ ਫਿਲਾਸਫੀ ਜਿਹੜੀ ਹੈ ਉਹ ਮਾਦੇ ਦੇ ਮਾਦੇ ਨੂੰ ਸਮਝਣ ਦੇ ਨਾਲ ਹੈ ਕਿ ਮਾਦਾ ਕੀ ਹੈ। ਉਹ ਜਿਸ ਵੇਲੇ ਬੰਦਿਆਂ ਨੂੰ ਪਤਾ ਲੱਗਾ ਕਿ ਮਾਦੇ ਦੇ ਅੰਦਰ ਹਰਕਤ ਹੈ ਔਰ ਇਹ ਤੁਸ ਪੂਰ ਇਹ ਜਿਹੜੀ ਪੂਰੀ ਕਾਇਨਾਤ ਹੈ ਇਹ ਮਾਦੇ ਦੇ ਨਾਲ ਬਣੀ ਹੋਈ ਹੈ, ਸੋ ਲਿਹਾਜ਼ਾ ਪੂਰੀ ਕਾਇਨਾਤ ਦੇ ਅੰਦਰ ਹੀ ਹਰਕਤ ਹੈ। ਸੋ ਕਾਇਨਾਤ ਦਾ ਕੋਈ ਵੀ ਜ਼ਰਾ ਜਿਹੜਾ ਹੈ, ਹਰਕਤ ਤੋਂ ਮੁਰਾਦ ਇਹ ਨਹੀਂ ਹੈ ਕਿ ਚੀਜ਼ ਚੱਲ ਕੇ ਇੱਕ ਜਗ੍ਹਾ ਜਾਂਦੀ ਹੈ, ਹਰਕਤ ਤੋਂ ਮੁਰਾਦ ਹੈਗਾ ਕਿ ਉਹਦੇ ਅੰਦਰ ਤਬਦੀਲੀ ਹੋ ਰਹੀ ਹੈ, ਉਹ ਘੱਟ ਵੱਧ ਰਹੀ ਹੈ। ਸੋ ਉਹਦੇ ਅੰਦਰ ਜਿਹੜੀ ਤਬਦੀਲੀ ਹੋ ਰਹੀ ਹੈ ਉਸ ਨੂੰ ਜਿਹੜਾ ਹੈ ਹਰਕਤ ਜਿਹੜਾ ਹੈ ਕਿਹਾ ਜਾਂਦਾ ਹੈ। ਸੋ ਲਿਹਾਜ਼ਾ ਕੋਈ ਵੀ ਚੀਜ਼ ਖਲੋਤੀ ਹੋਈ ਨਹੀਂ ਹੈ। ਸੋ ਤੁਸੀਂ ਆਪਣੇ ਵੱਲ ਦੇਖ ਲਓ ਕਿ ਤੁਸੀਂ ਮਾਂ ਦੇ ਪੇਟ ਦੇ ਵਿੱਚ ਕੀ ਸੋ, ਫਿਰ ਛੋਟੇ ਹੁੰਦੇ ਤੁਸੀਂ ਕੀ ਸੋ, ਅੱਜ ਤੁਸੀਂ ਕੀ ਹੋ, ਤੇ ਹੋਰ ਦਸਾਂ ਸਾਲਾਂ ਨੂੰ ਤੁਸੀਂ ਇੰਜ ਦਾ ਨਹੀਂ ਰਹਿਣਾ। ਤੁਹਾਡੇ ਸਾਹਮਣੇ ਜਿਹੜੀ ਦੁਨੀਆ ਵਾਪਰ, ਇਸ ਤਰ੍ਹਾਂ ਤੁਹਾਡਾ ਆਲ ਦੁਆਲਾ ਤੁਸੀਂ ਵੇਖ ਲਓ ਕਿ ਇਹ ਵੀਹ ਸਾਲ ਪਹਿਲੇ ਕੀ ਸੀ, ਅੱਜ ਕੀ ਹੈ, ਇਹ ਸੌ ਸਾਲ ਪਹਿਲੇ ਕੀ ਸੀ, ਇਹ ਤੁਸੀਂ ਕਿਤਾਬਾਂ 'ਚ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਸੋ ਕੋਈ ਵੀ ਚੀਜ਼ ਜਿਹੜੀ ਹੈ ਉਹ ਆਪਣੀ ਜਗ੍ਹਾ ਤੇ ਨਹੀਂ ਖਲੋਤੀ ਹੋਈ, ਉਹ ਹਰ ਲਮਹਾ ਜਿਹੜੀ ਹੈ ਉਹ ਬਦਲ ਰਹੀ ਹੈ, ਉਹ ਤਬਦੀਲ ਹੋ ਰਹੀ ਹੈ। ਤੋ ਜਿਹਨੂੰ ਕਾਇਨਾਤ ਦੇ ਇਸ ਅਸਰਾ ਰਾਜ਼ ਦਾ ਪਤਾ ਲੱਗ ਗਿਆ ਹੈ, ਉਸ ਨੇ ਇਸ ਤੋਂ ਕੰਮ ਲੈ ਕੇ ਤੇ ਆਪਣੀ ਮੁਦਾਖਲਤ ਕਰਕੇ ਤੇ ਬੇਸ਼ੁਮਾਰ ਚੀਜ਼ਾਂ ਜਿਹੜੀਆਂ ਨੇ ਉਹ ਵਜੂਦ ਦੇ ਵਿੱਚ ਲਿਆਂਦੀਆਂ। ਫਿਰ ਉਹਨੂੰ ਪਤਾ ਲੱਗਾ ਮਾਦੇ ਦੀਆਂ ਕਈ ਸ਼ਕਲਾਂ ਨੇ। ਸੋ ਇਹਨਾਂ ਸ਼ਕਲਾਂ ਨੂੰ ਵੀ ਪਹਿਚਾਣ ਕੇ ਉਸ ਨੇ ਕਈ ਤਰ੍ਹਾਂ ਦੀਆਂ ਇਜਾਦਾਂ ਜਿਹੜੀਆਂ ਨੇ ਉਹ ਕਰ ਦਿੱਤੀਆਂ। ਸੋ ਅਸੀਂ ਦੂਸਰੇ ਬੰਨੇ ਦੇਖਦੇ ਹਾਂ ਕਿ ਖਿਆਲ ਪ੍ਰਸਤ ਜਿਹੜੇ ਨੇ ਉਹਨਾਂ ਨੇ ਕੋਈ ਇਜਾਦਾਤ ਨਹੀਂ ਕੀਤੀਆਂ, ਕਿਉਂਕਿ ਉਹ ਖਿਆਲ ਪ੍ਰਸਤੀ ਤੇ ਮਬਨੀ ਰਹੇ। ਈਵਨ ਕਿ ਉਹ ਜਿਹੜੀ ਸੁਪਰੀਮ ਤਾਕਤ ਹੈ ਉਹਨਾਂ ਦੇ ਬਾਰੇ ਉਹਨਾਂ ਦੇ ਵਿੱਚ ਏਕਤਾ ਜਿਹੜੀ ਹੈ ਕਿਤੇ ਮੌਜੂਦ ਨਹੀਂ ਹੈ। ਮਸਲਨ ਇੱਕ ਜਿਹੜਾ ਖਿਆਲ ਪ੍ਰਸਤ ਹੈ ਉਹ ਸੁਪਰੀਮ ਤਾਕਤ ਦੇ ਬਾਰੇ ਕੋਈ ਹੋਰ ਵਿਚਾਰ ਰੱਖਦਾ ਹੈ, ਜਿਹੜਾ ਦੂਸਰੀ ਦੂਸਰਾ ਖਿਆਲ ਪ੍ਰਸਤ ਹੈ ਉਹ ਉਹ ਹੋਰ ਵਿਚਾਰ, ਕਿਉਂਕਿ ਉਹ ਖਿਆਲ ਦੇ ਨਾਲ ਹੈ ਨਾ ਜੀ। ਤੇ ਉਹ ਜਿਹੜਾ ਖਿਆਲ ਹੈ ਬੰਦੇ ਨੂੰ ਉਹ ਵੀ ਕੋਈ ਆਪਣੇ ਆਪ ਨਹੀਂ ਆ ਜਾਂਦਾ, ਉਹ ਵੀ ਬੰਦੇ ਦਾ ਜਿਹੜਾ ਆਲ ਦੁਆਲੇ ਦਾ ਮਾਹੌਲ ਹੈ ਉਸ ਮਾਹੌਲ ਤੋਂ ਜਿਹੜਾ ਹੈ ਉਹ ਆਉਂਦਾ ਹੈ। ਤੇ ਬੰਦੇ ਨੇ ਇਹ ਵੀ ਸਿੱਖਿਆ, ਜਿਹੜੇ ਮਾਦੀ ਲੋਕ ਸਨ ਉਹਨਾਂ ਨੇ ਇਹ ਵੀ ਸਿੱਖਿਆ ਕਿ ਇਹ ਜਿਹੜਾ ਦਿਮਾਗ ਹੈ ਇਹਦੇ ਅੰਦਰ ਜੋ ਤੁਸੀਂ ਫੀਡ ਕਰਦੇ ਹੋ ਉਹਦੇ ਮੁਤਾਬਕ ਇਹ ਕੰਮ ਕਰਦਾ ਹੈ। ਤੇ ਜਿਹੜਾ ਤੁਹਾਡਾ ਆਲ ਦੁਆਲਾ ਹੈ ਉਹਦੇ ਵਿੱਚ ਜਿਹੜੀ ਸੁਪਰੀਮ ਤਾਕਤ ਹੈ ਉਹਦੇ ਮੁਤਾਬਕ ਤੁਸੀਂ ਉਹਦੀ ਉਹਦਾ ਜਿਹੜਾ ਨਾ ਖਿਆਲ ਬਣਾਇਆ ਹੋਇਆ ਹੈ। ਸੋ ਇਸ ਵਾਸਤੇ ਇਹ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਸੁਪਰੀਮ ਜਿਹੜੀ ਤਾਕਤ ਹੈ ਉਹਨੂੰ ਤੁਸੀਂ ਕੋਈ ਵੀ ਨਾਂ ਦਿੱਤਾ ਹੈ, ਉਸ ਨੂੰ ਬੰਦੇ ਨੇ ਕ੍ਰੀਏਟ ਕੀਤਾ, ਬੰਦੇ ਨੇ ਬਣਾਇਆ ਹੈ ਯਾਨੀ ਕਿ ਉਸ ਨੂੰ। ਸੋ ਲਿਹਾਜ਼ਾ ਉਹ ਉਹ ਵੀ ਹਰ ਜਗ੍ਹਾ ਤੇ ਮੁਖ਼ਤਲਿਫ ਹੈ, ਕਿਉਂਕਿ ਉਹ ਖਿਆਲ ਪ੍ਰਸਤੀ ਦੇ ਉੱਤੇ ਜਿਹੜਾ ਹੈ ਨਾ ਉਹ ਮਬਨੀ ਹੈ। ਸੋ ਦੂਸਰੇ ਬੰਨੇ ਜਿਹੜੀ ਮਾਦੀ ਸੋਚ ਵਾਲੇ ਲੋਕ ਨੇ ਉਹਨਾਂ ਨੇ ਆਪਣੇ ਇਲਮ ਨੂੰ ਸਾਇੰਸ ਦਾ ਨਾਮ ਦਿੱਤਾ ਹੋਇਆ ਹੈ। ਔਰ ਉਹ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਹਰ ਚੀਜ਼ ਦੇ ਅੰਦਰ ਜਿਹੜੀ ਹੈ ਉਹ ਤਬਦੀਲ ਹੁੰਦੀ ਹੈ, ਤਾਂ ਇਸੇ ਤਰ੍ਹਾਂ ਉਹ ਕਹਿੰਦੇ ਨੇ ਕਿ ਅਸੀਂ ਅੱਜ ਜਿਹੜੀ ਗੱਲ ਕਰ ਰਹੇ ਹਾਂ ਇਹ ਕੱਲ੍ਹ ਨੂੰ ਤਬਦੀਲ ਹੋ ਸਕਦੀ ਹੈ, ਯਾਨੀ ਕਿ ਉਹ ਆਪਣੀ ਗੱਲ ਨੂੰ ਹਤਮੀ ਨਹੀਂ ਕਹਿੰਦੇ, ਆਖਰੀ ਨਹੀਂ ਕਹਿੰਦੇ, ਕਿਉਂਕਿ ਮਾਦੇ ਦੇ ਅੰਦਰ ਆਖਰਤ ਹੈ ਹੀ ਕੋਈ ਨਹੀਂ, ਅਖੀਰ ਹੈ ਹੀ ਕੋਈ ਨਹੀਂ। ਸੋ ਦੂਸਰੀ ਜਿਹੜੀ ਉਹਨਾਂ ਨੇ ਗੱਲ ਇਹ ਮਾਲੂਮ ਕੀਤੀ ਕਿ ਮਾਦਾ ਜਿਹੜਾ ਹੈ ਇਹ ਫਨਾ ਨਹੀਂ ਹੁੰਦਾ। ਜਿਹੜਾ ਸਾਡੇ ਇੱਥੇ ਕਿਹਾ ਜਾਂਦਾ ਨਾ ਕਿ ਹਰ ਚੀਜ਼ ਜਿਹੜੀ ਉਹ ਫਨਾ ਹੁੰਦੀ ਹੈ, ਸੋ ਮਾਦਾ ਜਿਹੜਾ ਹੈ ਇਹ ਫਨਾ ਨਹੀਂ ਹੁੰਦਾ, ਮਾਦਾ ਸਿਰਫ ਆਪਣੀ ਸ਼ਕਲ ਤਬਦੀਲ ਕਰਦਾ ਹੈ। ਸੋ ਸ਼ਕਲ ਤਬਦੀਲ ਕਰਨ ਨੂੰ ਜਿਹੜਾ ਹੈ ਉਹ ਮੌਤ ਕਿਹਾ ਗਿਆ ਹੈ। ਸੋ ਉਹ ਲੇਕਿਨ ਉਹ ਇੱਕ ਦੂਸਰੇ ਮਾਦੇ ਮਾਦੇ ਦੇ ਵਿੱਚ ਜਿਹੜਾ ਨਾ ਉਹ ਮੌਜੂਦ ਹੁੰਦਾ ਹੈ। ਸੋ ਇਸ ਸਾਰੇ ਮਾਮਲੇ ਨੂੰ ਅਸੀਂ ਜਿਹੜੀ ਸੋਚ ਜਿਹੜੀ ਤੁਹਾਡੇ ਕੋਲ ਜਿਹੜੀ ਵੀ ਸੋਚ ਹੈ ਉਹ ਤੁਸੀਂ ਗੌਰ ਕਰੋ ਕਿ ਇਹ ਜਿਹੜੀ ਸੋਚ ਹੈ ਕਿਹੜੀ ਫਿਲਾਸਫੀ ਦੇ ਨਾਲ ਜਿਹੜਾ ਹੈ ਇਸ ਦਾ ਮੇਲ ਖਾ ਮੈਂ ਮੈਂ ਨਹੀਂ ਕਹਿੰਦਾ ਕਿ ਉਹ ਉਹ ਇਹ ਤੇ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਕਿ ਉਹਨਾਂ ਦੀ ਜਿਹੜੀ ਸੋਚ ਹੈ ਉਹ ਕਿਹੜੀ ਫਿਲਾਸਫੀ ਦੇ ਜਿਹੜੀ ਹੈ ਨੁਮਾਇੰਦਗੀ ਕਰਦੀ ਹੈ। ਸੋ ਅਸੀਂ ਅੱਜ ਜਿਹੜੀ ਗੱਲ ਤੁਹਾਡੇ ਨਾਲ ਕੀਤੀ ਹੈ, ਇਹਨੂੰ ਮੁੱਖ ਰੱਖ ਕੇ ਤੁਸੀਂ ਆਪਣੀ ਜਿਹੜੀ ਸੋਚ ਹੈ ਉਸ ਨੂੰ ਤੁਸੀਂ ਕਿਹੜੇ ਪਲੜੇ ਦੇ ਵਿੱਚ ਪਾਉਂਦੇ ਹੋ, ਇਹ ਤੁਸੀਂ ਕਮੈਂਟਸ ਬਾਕਸ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਦੱਸਣਾ ਹੈ। ਔਰ ਦੂਸਰੀ ਗੱਲ ਮੈਂ ਇਹ ਤੁਹਾਨੂੰ ਦੱਸਾਂ ਕਿ ਦੁਨੀਆ ਦੇ ਉੱਤੇ ਹਰ ਸਮਾਜ ਨੇ ਮਾਦੀ ਸੋਚ ਦੇ ਨਾਲ ਜਿਹੜਾ ਹੈ ਉਹ ਤਰੱਕੀ ਕੀਤੀ ਹੈ, ਕਿਉਂਕਿ ਇਹ ਤਬਦੀਲੀ ਦੇ ਉੱਤੇ ਜਿਹੜਾ ਨਾ ਉਹ ਯਕੀਨ ਰੱਖਦਾ ਹੈ। ਔਰ ਲੇਕਿਨ ਜਿਹੜੀ ਖਿਆਲ ਪ੍ਰਸਤੀ ਹੈ, ਇਹ ਸੁਪਰੀਮ ਤਾਕਤ ਤੇ ਯਕੀਨ ਰੱਖਦੀ ਹੈ ਕਿ ਉਹਦੀ ਮਰਜ਼ੀ ਦੇ ਨਾਲ ਜਿਹੜਾ ਹੈ ਉਹ ਤਬਦੀਲੀ ਜਿਹੜੀ ਹੈ ਉਹ ਹੁੰਦੀ ਹੈ। ਸੋ ਲਿਹਾਜ਼ਾ ਜਿਨ ਜਿਹੜੇ ਲੋਕ ਲੋਕ ਮਾਦੇ ਨੂੰ ਜਿਹੜੇ ਸਮਝਦੇ ਨੇ, ਮੰਨਦੇ ਨੇ, ਉਹਨਾਂ ਨੇ ਮਾਦੇ ਦੇ ਜਿਹੜੇ ਕਵਾਨੀਨ ਨੇ ਉਹਨਾਂ ਨੂੰ ਜ਼ਿੰਦਗੀ ਤੇ ਅਪਲਾਈ ਕੀਤਾ, ਉਹਨਾਂ ਨੂੰ ਸਮਾਜ ਤੇ ਅਪਲਾਈ ਕਰਕੇ ਉਹ ਸਮਾਜ ਨੂੰ ਜਿਹੜਾ ਹੈ ਬਹੁਤ ਅੱਗੇ ਲੈ ਗਏ ਨੇ। ਇਹ ਅਸੀਂ ਜਿੰਨੇ ਵੀ ਇੱਥੇ ਖਿਆਲ ਪ੍ਰਸਤ ਲੋਕ ਹਾਂ, ਬੇਸ਼ੱਕ ਸਾਡੀ ਸੋਚ ਜਿਹੜੀ ਹੈ ਉਹ ਖਿਆਲ ਪ੍ਰਸਤੀ ਤੇ ਮਬਨੀ ਹੁੰਦੀ ਹੈ, ਲੇਕਿਨ ਆਪਣੀ ਹਯਾਤੀ ਜਿਹੜੀ ਹੈ ਉਹ ਅਸੀਂ ਮਾਦੀ ਫਿਲਾਸਫੀ ਦੇ ਮੁਤਾਬਕ ਹੀ ਜਿਹੜਾ ਹੈ ਉਹ ਗੁਜ਼ਾਰਨੇ ਹਾਂ। ਮਸਲਨ ਅਸੀਂ ਕਹਿੰਦੇ ਹਾਂ ਕਿ ਇਹ ਦੁਨੀਆ ਇੱਕ ਖਾਬ ਖਿਆਲ ਹੈ, ਇਹ ਖਿਆਲ ਪ੍ਰਸਤਾਂ ਦਾ ਇੱਕ ਮਕੂਲਾ ਹੈ, ਲੇਕਿਨ ਕੋਈ ਵੀ ਖਿਆਲ ਪ੍ਰਸਤ ਬੱਸ ਦੇ ਅੱਗੇ ਨਹੀਂ ਖਲੋਂਦਾ, ਗੱਡੀ ਦੇ ਅੱਗੇ ਨਹੀਂ ਖਲੋਂਦਾ, ਕਿਉਂ ਜੇ ਖਾਬ ਹੈ ਤੇ ਫਿਰ ਖਲੋ ਜਾਏ। ਉਹਨੂੰ ਪਤਾ ਹੈ ਕਿ ਗੱਡੀ ਜਿਹੜੀ ਹੈ ਨਾ ਕੁਚਲ ਕੇ ਰੱਖ ਦੇਗੀ, ਬੱਸ ਜਿਹੜੀ ਨਾ ਕੁਚਲ ਕੇ ਰੱਖ ਦੇਗੀ। ਇਸ ਵਾਸਤੇ ਇਹ ਦੁਨੀਆ ਖਾਬ ਖਿਆਲ ਨਹੀਂ ਹੈ, ਇਹ ਦੁਨੀਆ ਇੱਕ ਮਾਦੀ ਹਕੀਕਤ ਹੈ ਔਰ ਇਸ ਮਾਦੀ ਮਾਦੇ ਨੂੰ ਜਿਹੜਾ ਸਮਝਣਾ ਹੈ ਉਹ ਬੜਾ ਜ਼ਰੂਰੀ ਹੈ। ਜਿਉਂ-ਜਿਉਂ ਤੁਸੀਂ ਮਾਦੇ ਨੂੰ ਸਮਝਦੇ ਜਾਓਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਤੁਹਾਡੇ ਮਸਾਇਲ ਨੇ ਨਾ ਉਹ ਘਟਦੇ ਜਾਣਗੇ। ਮੈਂ ਨਹੀਂ ਕਹਿੰਦਾ ਕਿ ਸਾਰੇ ਮਸਾਇਲ ਜਿਹੜੇ ਨੇ ਤੁਹਾਡੇ ਖਤਮ ਹੋ ਜਾਣਗੇ, ਲੇਕਿਨ ਉਹ ਘਟਦੇ ਜਾਣਗੇ। ਔਰ ਇਜਤਮਾਈ ਤੌਰ ਤੇ ਜਿਸ ਵੇਲੇ ਤੁਸੀਂ ਮਾਦੀ ਸੋਚ ਨੂੰ ਅਪਣਾਓਗੇ ਤੇ ਫਿਰ ਤੁਹਾਡੇ ਬਹੁਤ ਸਾਰੇ ਮਸਾਇਲ ਜਿਹੜੇ ਨੇ ਉਹ ਘਟਦੇ ਜਾਣ ਘਟ ਜਾਣਗੇ। ਮਸਾਇਲ ਜਿੱਥੇ ਖਤਮ ਹੁੰਦੇ ਨੇ, ਉੱਥੇ ਨਵੇਂ ਮਸਾਇਲ ਜਿਹੜੇ ਨੇ ਉਹ ਜਨਮ ਵੀ ਲੈਂਦੇ ਨੇ। ਸੋ ਮਸਾਇਲ ਦਾ ਵੀ ਇੱਕ ਨਾ ਮੁੱਕਣ ਵਾਲਾ ਜਿਹੜਾ ਸਿਲਸਿਲਾ ਹੈ ਉਹ ਰਹਿੰਦਾ ਹੈ। ਲੇਕਿਨ ਇਹ ਅਸੀਂ ਦੇਖਣਾ ਹੈ ਕਿ ਕਿਹੜੇ ਸਮਾਜ ਦੇ ਵਿੱਚ ਕਿਸ ਕਿਸਮ ਦੇ ਜਿਹੜੇ ਮਸਲੇ ਨੇ ਲੋਕਾਂ ਨੂੰ, ਲੋਕੀ ਉਹਦਾ ਸਾਹਮਣਾ ਕਰ ਰਹੇ ਨੇ, ਇਹ ਦੇਖਣਾ ਬਹੁਤ ਜ਼ਰੂਰੀ ਹੈ। ਸੋ ਜਿੱਥੇ ਅਜੇ ਤੱਕ ਲੋਕ ਜਿਹੜੇ ਨੇ ਉਹ ਤਾਲੀਮ ਯਾਫਤਾ ਹੀ ਨਹੀਂ ਹੋ ਰਹੇ, ਉਹਨਾਂ ਕੋਲ ਸਕੂਲ ਹੀ ਪੂਰੇ ਨਹੀਂ ਹੈਗੇ। ਜੇ ਸਕੂਲ ਹੈਗੇ ਨੇ ਤੇ ਲੋਕੀ ਤਾਲੀਮ ਦੇ ਉੱਤੇ ਯਕੀਨ ਹੀ ਨਹੀਂ ਯਕੀਨ ਹੀ ਨਹੀਂ ਰੱਖਦੇ। ਐਸੇ ਸਮਾਜ ਦੁਨੀਆ ਦੇ ਉਹਨਾਂ ਸਮਾਜਾਂ ਤੋਂ ਬਹੁਤ ਪਿੱਛੇ ਨੇ ਜਿੱਥੇ ਕਿ ਹਰ ਪਲ ਸਾਇੰਸੀ ਤਾਲੀਮ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਸੋ ਮਾਦੇ ਮਾਦੀ ਸੋਚ ਜਿਹੜੀ ਹੈ ਇਹ ਇਲਮ ਦਾ ਨਾਂ ਹੈ, ਇਹ ਸਾਇੰਸ ਦਾ ਨਾਂ ਹੈ, ਇਹ ਤਜਰਬੇ ਦਾ ਨਾਂ ਹੈ। ਸੋ ਇਲਮ ਨੂੰ ਅਪਣਾਓ, ਸਾਇੰਸ ਨੂੰ ਅਪਣਾਓ, ਤਜਰਬੇ ਨੂੰ ਅਪਣਾਓ, ਤੁਹਾਡੀ ਜ਼ਾਤੀ ਜ਼ਿੰਦਗੀ ਵੀ ਜਿਹੜੀ ਹੈ ਸੁਧਰੇਗੀ ਤੇ ਤੁਹਾਡੀ ਇਜਤਮਾਈ ਜ਼ਿੰਦਗੀ, ਸਮਾਜ ਜਿਹੜਾ ਹੈ ਉਹ ਵੀ ਅੱਗੇ ਵਧੇਗਾ। ਤੇ ਇਸ ਗੱਲ ਨੂੰ ਹੋਰਾਂ ਲੋਕਾਂ ਤੱਕ ਵੀ ਪਹੁੰਚਾਓ, Jaag Punjabi ਗੱਲ ਨੂੰ ਸ਼ੇਅਰ ਕਰੋ, ਅੱਗੇ ਟੋਰੋ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।